ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ, ਗੱਲ ਕਰਾਂਗੇ ਪੰਜਾਬ ਦੀ। ਪੰਜਾਬ 'ਚ ਕਈ ਥਾਈਂ ਭੂਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ। ਦੱਸ ਦਈਏ ਕਿ ਤਰਨਤਾਰਨ, ਫਿਰੋਜ਼ਪੁਰ ਤੇ ਮੁਕਤਸਰ 'ਚ ਭੂਚਾਲ ਦੇ ਝਟਕੇ ਦੇਰ ਰਾਤ ਮਹਿਸੂਸ ਕੀਤੇ ਗਏ। ਰਾਤ ਤਕਰੀਬਨ 9:24 ਮਿੰਟ ਤੇ ਭੂਚਾਲ ਆਇਆ, Earthquake ਆਇਆ। ਦੱਸ ਕਿ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਗਏ। ਰਿਕਟਰ ਸਕੇਲ ਤੇ 3.8 ਇਸ ਦੀ ਜੋ ਤੀਬਰਤਾ ਹੈ, ਇੰਟੈਂਸਿਟੀ ਹੈ, ਉਹ ਮਾਪੀ ਗਈ ਹੈ। ਤਰਨਤਾਰਨ 'ਚ ਜ਼ਮੀਨ ਤੋਂ 40 ਕਿਲੋਮੀਟਰ ਹੇਠਾਂ ਰਿਹਾ ਭੂਚਾਲ ਦਾ ਕੇਂਦਰ ਤੇ ਪੰਜਾਬ 'ਚ ਕਈ ਥਾਈਂ ਭੂਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ ਨੇ। ਤਰਨਤਾਰਨ, ਫਿਰੋਜ਼ਪੁਰ ਤੇ ਮੁਕਤਸਰ 'ਚ ਭੂਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ ਨੇ। ਇਸੇ ਵਿਚਾਲੇ ਜਦੋਂ Earthquake ਆਂਦਾ ਹੈ, ਭੂਚਾਲ ਹੁੰਦਾ ਹੈ ਤੇ ਪੈਨਿਕ ਦੀ ਸਿਚੁਏਸ਼ਨ ਹੋ ਜਾਂਦੀ ਹੈ। ਹਾਲਾਂਕਿ ਕਿਹਾ ਜਾਂਦਾ ਹੈ ਕਿ ਇਹੋ ਜਿਹੀ ਸਿਚੁਏਸ਼ਨ 'ਚ ਜੋ ਘਰ ਛੱਡ ਕੇ, ਬਿਲਡਿੰਗਸ ਛੱਡ ਕੇ ਘਰਾਂ ਤੋਂ ਬਾਹਰ ਓਪਨ ਏਰੀਆਜ਼ 'ਚ ਆ ਜਾਣਾ ਚਾਹੀਦਾ ਹੈ। ਤੇ ਤਸਵੀਰਾਂ ਤੁਹਾਨੂੰ ਵਿਖਾ ਰਹੇ, ਵੇਖਿਆ ਜਾ ਸਕਦਾ ਹੈ ਕਿ ਜੋ ਪੱਖਾ ਹੈ ਕਿਤੇ ਨਾ ਕਿਤੇ ਹਿਲਦਾ ਹੋਇਆ ਨਜ਼ਰ ਆ ਰਿਹਾ ਹੈ। ਆ ਤਸਵੀਰਾਂ ਨੇ ਰਾਤ 9:24 ਮਿੰਟ ਦੀਆਂ, ਜਦੋਂ ਕਿ ਪੰਜਾਬ ਦੇ ਕੁਝ ਇਲਾਕਿਆਂ 'ਚ, ਕੁਝ ਜ਼ਿਲ੍ਹਿਆਂ 'ਚ ਭੂਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ। ਪੈਨਿਕ ਦੀ ਸਿਚੁਏਸ਼ਨ ਬਣ ਗਈ, ਲੋਕ ਘਰਾਂ ਤੋਂ ਬਾਹਰ ਆ ਗਏ। ਹਾਲਾਂਕਿ ਜੋ ਇੰਟੈਂਸਿਟੀ ਸੀਗੀ ਇੰਨੀ ਨਹੀਂ ਸੀਗੀ, 3.8 ਇੰਟੈਂਸਿਟੀ ਇਸ Earthquake ਦੀ ਮਾਪੀ ਗਈ। ਗੱਲ ਕਰਾਂਗੇ ਚੰਡੀਗੜ੍ਹ ਦੀ। ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਤੇ ਸਸਪੈਂਸ ਹੁਣੇ ਵੀ ਬਰਕਰਾਰ ਹੈ। ਦੱਸ ਕਿ ਚੰਡੀਗੜ੍ਹ ਦੇ ਡੀਸੀ ਨੇ ਅੱਜ ਚੋਣ ਕਰਵਾਉਣ ਦੇ ਹੁਕਮ ਦਿੱਤੇ ਸੀਗੇ। ਜੋ ਡੀਸੀ ਚੰਡੀਗੜ੍ਹ ਨੇ ਬਕਾਇਦਾ ਉਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਤੇ ਆਪ ਤੇ ਕਾਂਗਰਸ ਦੇ ਵੱਲੋਂ ਡਿਪਟੀ ਕਮਿਸ਼ਨਰ ਦੇ ਹੁਕਮ ਨੂੰ ਹਾਈ ਕੋਰਟ 'ਚ ਚੁਣੌਤੀ ਦਿੱਤੀ ਗਈ ਹੈ। ਪਟੀਸ਼ਨ ਤੇ ਡਿਪਟੀ ਕਮਿਸ਼ਨਰ ਦੇ ਹੁਕਮਾਂ ਤੇ ਰੋਕ ਦੀ ਮੰਗ ਕੀਤੀ ਗਈ ਹੈ। ਦੱਸ ਕਿ ਅੱਜ ਚੋਣ ਤੋਂ ਪਹਿਲਾਂ ਸਵੇਰੇ 10 ਵਜੇ ਕੋਰਟ 'ਚ ਸੁਣਵਾਈ ਹੈ ਤੇ ਕੋਰਟ ਦਾ ਫੈਸਲਾ ਤੈਅ ਕਰੇਗਾ ਕਿ ਅੱਜ ਦੀ ਚੋਣ। ਆਪ ਤੇ ਕਾਂਗਰਸ ਨੇ ਪਟੀਸ਼ਨ 'ਚ ਆ ਦਲੀਲ ਦਿੱਤੀ ਹੈ ਕਿ ਤੈਅ ਵਿਵਸਥਾ ਮੁਤਾਬਿਕ ਮੇਅਰ ਕਰਵਾ ਸਕਦਾ ਹੈ ਚੋਣ। ਤੇ ਇਸ ਦੇ ਵਿਚਾਲੇ ਕੁਝ ਦਿਨ ਪਹਿਲਾਂ ਹੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀਗਾ ਡਿਪਟੀ ਕਮਿਸ਼ਨਰ ਚੰਡੀਗੜ੍ਹ ਦੇ ਵੱਲੋਂ ਕਿ ਅੱਜ ਜੋ ਕਿ 27 ਫਰਵਰੀ ਨੂੰ ਡਿਪਟੀ ਕਮਿਸ਼ਨਰ ਤੇ ਜੋ ਹੈ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਹੋਏਗੀ। ਇਸ ਦੇ ਵਿਚਾਲੇ ਹੁਣ ਕਾਂਗਰਸ ਤੇ ਆਮ ਆਦਮੀ ਦੇ ਵੱਲੋਂ ਜੋ ਇਸ ਨੋਟੀਫਿਕੇਸ਼ਨ ਨੂੰ ਚੁਣੌਤੀ ਦਿੱਤੀ ਗਈ ਹੈ। 10 ਵਜੇ ਹਾਈ ਕੋਰਟ ਸੁਣਵਾਈ ਹੋਏਗੀ ਤੇ ਸਸਪੈਂਸ ਬਰਕਰਾਰ ਹੈ ਕਿ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਅੱਜ ਹੋਏਗੀ ਕਿ ਨਹੀਂ ਹੋਏਗੀ। ਅੱਜ ਆ ਸਕਦਾ ਹੈ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰਾਂ ਦੀ ਪਹਿਲੀ ਲਿਸਟ। ਦੱਸ ਕਿ ਅੱਜ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਪੋਲੀਟੀਕਲ ਅਫੇਅਰਸ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ ਤੇ ਪੋਲੀਟੀਕਲ ਅਫੇਅਰਸ ਕਮੇਟੀ ਦੀ ਵੱਡੀ ਬੈਠਕ 'ਚ ਉਮੀਦਵਾਰਾਂ ਦੇ ਨਾਮ ਤੇ ਜੋ ਮੋਹਰ ਹੈ ਉਹ ਲੱਗ ਸਕਦੀ ਹੈ। ਪੰਜਾਬ, ਦਿੱਲੀ ਦੇ ਕੁਝ ਉਮੀਦਵਾਰਾਂ ਦਾ ਐਲਾਨ ਸੰਭਵ ਹੈ। ਇਸ ਦੇ ਵਿਚਾਲੇ ਹਰਿਆਣਾ ਦੇ ਉਮੀਦਵਾਰ ਦਾ ਵੀ ਐਲਾਨ ਹੋ ਸਕਦਾ ਹੈ। ਹਰਿਆਣਾ ਦੀ ਗੱਲ ਕਰੀਏ ਤੇ ਹਰਿਆਣਾ 'ਚ ਸੀਟ ਸ਼ੇਅਰਿੰਗ ਦਾ ਫਾਰਮੂਲਾ ਬਣਿਆ ਹੈ। ਹਰਿਆਣਾ 'ਚ ਆਮ ਆਦਮੀ ਪਾਰਟੀ ਇੱਕ ਸੀਟ ਹੈ ਉਸ ਤੇ ਆਪਣਾ ਕੈਂਡੀਡੇਟ ਉਤਾਰੇਗੀ, ਉਹ ਸੀਟ ਹੈ ਕੁਰੂਕਸ਼ੇਤਰ ਦੀ। ਤੇ ਸੀਐਮ ਭਗਵੰਤ ਮਾਨ ਦੀ ਪੋਲੀਟੀਕਲ ਅਫੇਅਰਸ ਕਮੇਟੀ ਮੀਟਿੰਗ 'ਚ ਸ਼ਾਮਲ ਹੋਣਗੇ। 10 ਫਰਵਰੀ ਨੂੰ ਖੰਨਾ ਰੈਲੀ 'ਚ ਕੇਜਰੀਵਾਲ ਅਤੇ ਸੀਐਮ ਭਗਵੰਤ ਮਾਨ ਨੇ ਐਲਾਨ ਕੀਤਾ ਸੀਗਾ ਕਿ ਇਸੇ ਮਹੀਨੇ ਦੇ ਅਖੀਰ ਤੱਕ ਪੰਜਾਬ ਦੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਜਾਏਗਾ। ਤੇ ਦੱਸਦੇ ਕਿ ਅੱਜ ਅਹਿਮ ਮੀਟਿੰਗ ਹੋਣ ਜਾ ਰਹੀ ਹੈ ਤੇ ਅੱਜ ਵੱਡਾ ਐਲਾਨ ਕੀਤਾ ਜਾ ਸਕਦਾ ਹੈ। ਕੈਂਡੀਡੇਟ ਦੀ ਬਕਾਇਦਾ ਜੋ ਲਿਸਟ ਹੈ, ਉਹ ਜਾਰੀ ਕੀਤੀ ਜਾ ਸਕਦੀ ਹੈ। ਹੁਣ ਗੱਲ ਕਰਾਂਗੇ ਕਿਸਾਨੀ ਅੰਦੋਲਨ ਦੀ। ਅੰਦੋਲਨ ਦੀ ਅਗਲੀ ਰੂਪਰੇਖਾ ਤੇ ਸਰਵਨ ਸਿੰਘ ਪੰਧੇਰ ਨੇ ਨਿਊਜ਼ 18 ਤੇ ਕਿਹਾ ਹੈ ਕਿ ਗੱਲਬਾਤ ਦੇ ਦੌਰਾਨ ਗੱਲਬਾਤ ਦੀ ਕੜੀ ਕੇਂਦਰ ਸਰਕਾਰ ਨੇ ਤੋੜੀ ਹੈ। ਗੱਲਬਾਤ ਅਸੀਂ ਨਹੀਂ, ਸਰਕਾਰ ਨੇ ਰੋਕੀ ਹੈ। ਪੰਧੇਰ ਨੇ ਕਿਹਾ ਕਿ ਅਸੀਂ ਗੱਲਬਾਤ ਤੋਂ ਪਿੱਛੇ ਨਹੀਂ ਹਟੇ। ਐਮਐਸਪੀ ਕਾਨੂੰਨ ਤੇ ਗੱਲਬਾਤ ਲਈ ਅਸੀਂ ਹਮੇਸ਼ਾ ਤਿਆਰ ਹਾਂ। ਦੂਜੀਆਂ ਕਿਸਾਨ ਜਥੇਬੰਦੀਆਂ ਦੇ ਮੁੱਦੇ ਤੇ ਵੀ ਸਰਵਨ ਸਿੰਘ ਪੰਧੇਰ ਨੇ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਨਵੀਂ ਲੀਡਰਸ਼ਿਪ ਨੂੰ ਕਬੂਲ ਕਰਨਾ ਵੀ ਆਸਾਨ ਨਹੀਂ ਹੁੰਦਾ, ਸਫਲਤਾ ਮਿਲੇਗੀ ਤਾਂ ਭਰੋਸਾ ਵੀ ਬੱਝੇਗਾ। ਤੇ ਨਿਊਜ਼ 18 ਨਾਲ ਖਾਸ ਗੱਲਬਾਤ ਦੇ ਦੌਰਾਨ ਸਰਵਨ ਸਿੰਘ ਪੰਧੇਰ ਦੇ ਵੱਲੋਂ ਗੱਲਬਾਤ ਕੀਤੀ ਗਈ ਤੇ ਵੱਡਾ ਬਿਆਨ ਦਿੱਤਾ ਗਿਆ।
ਜਿਹੜਾ ਟਵੀਟ ਉਹਨਾਂ ਨੇ ਭੇਜਿਆ, ਉਹਦੇ ਵਿੱਚ ਛਲ ਸੀਗਾ। ਉਹਨਾਂ ਨੇ ਫਿਰ ਉਹਦੇ 'ਚ ਡਿਵਰਸੀਫਿਕੇਸ਼ਨ ਵਾਲੀ ਖੇਤੀ ਲਿਆਂਦੀ, ਜਿਹੜੀ ਅਸੀਂ ਰੱਦ ਕਰਤੀ ਸੀ। ਤੁਸੀਂ ਉਹਨਾਂ ਟਵੀਟ ਦੋਹਰੇ ਦੇਖ ਲਓ। ਠੀਕ ਆ, ਅਸੀਂ ਕਿਹਾ ਜਿਹੜੀ ਗੱਲ ਅਸੀਂ ਸਾਰਿਆਂ ਨੇ ਰੱਦ ਕਰ ਦਿੱਤੀ, ਤੁਸੀਂ ਉਹਨੂੰ ਕਿਉਂ ਘਸੋੜਦੇ ਹੋ ਆਪਦੇ ਟਵੀਟ ਦੇ ਵਿੱਚ?
ਨਹੀਂ, ਪਰ ਉਹ ਦੋਵੇਂ ਦੋਵੇਂ ਗੱਲਾਂ ਸੀ ਨਾ ਪੰਧੇਰ ਸਾਹਿਬ ਉਸ ਦੇ ਵਿੱਚ, ਉਹ ਟਵੀਟ ਦੇ ਵਿੱਚ ਜ਼ਿਕਰ ਸੀਗਾ।
ਠੀਕ ਹੈ, ਤੋ ਇਸ ਕਰਕੇ ਉਹ ਗੱਲ ਕੇਂਦਰ ਪਛਾਣ ਗਿਆ ਕਿ
ਨਹੀਂ, ਉਹਦੇ ਵਿੱਚ ਟਵੀਟ ਦੇ ਵਿੱਚ ਜ਼ਿਕਰ ਸੀਗਾ ਕਿ ਐਮਐਸਪੀ ਦੀ ਗਾਰੰਟੀ ਤੇ ਗੱਲ ਕਰੀਏ, ਕ੍ਰੌਪ ਡਾਈਵਰਸਿਫਿਕੇਸ਼ਨ ਤੇ ਗੱਲ ਕਰੀਏ, ਹੋਰ ਮੰਗਾਂ ਤੇ ਗੱਲ ਕਰੀਏ।
ਐਮਐਸਪੀ ਗਰੰਟੀ ਨਹੀਂ ਸੀ, ਤੁਸੀਂ ਟਵੀਟ ਕੱਢੋ। ਐਮਐਸਪੀ ਕੀ ਮੰਗ, ਕੌਮਾ ਡਿਵਰਸੀਫਿਕੇਸ਼ਨ, ਕੌਮਾ ਕੇਸ ਵਾਪਸ, ਕੌਮਾ ਪਰਾਲੀ ਵਾਲੀ ਗੱਲ ਨਹੀਂ ਸੀ ਹੈਗੀ।
ਠੀਕ ਹੈ।
ਅਸੀਂ ਬਹੁਤ ਗੌਰ ਨਾਲ ਦੇਖਿਆ।
ਠੀਕ ਹੈ।
ਤਾਂ ਅਸੀਂ ਕਿਹਾ ਵੀ ਜਦੋਂ ਤੁਸੀਂ ਤੁਹਾਡੀ ਨੀਅਤ ਵਿੱਚ ਹੀ ਫਰਕ ਆ ਬੈਠਣ ਤੋਂ ਪਹਿਲੋਂ, ਫਿਰ ਕੀ ਆ ਉਹਦੇ ਵਿੱਚ? ਫਿਰ ਖਨੌਰੀ ਦਾ ਕਾਂਡ ਹੋ ਗਿਆ ਸੀ ਗੱਲਬਾਤ ਦੇ ਵਿੱਚ।
ਜੀ।
ਫਿਰ ਅਸੀਂ ਕਿਹਾ ਵੀ ਇਹਨਾਂ ਹਾਲਾਤਾਂ ਵਿੱਚ ਗੱਲਬਾਤ ਜਾਰੀ ਨਹੀਂ ਰੱਖੀ ਜਾ ਸਕਦੀ, ਅਸੀਂ ਪਹਿਲੋਂ ਜਾ ਕੇ ਆਪਣੇ ਬੰਦੇ ਵੇਖੀਏ, ਪੋਜੀਸ਼ਨ ਸਾਂਭੀਏ।
ਨਹੀਂ, ਫਿਰ ਹੁਣ ਕਦੋਂ ਤੱਕ ਫੁੱਲ ਸਟਾਪ ਰਹੇਗਾ ਗੱਲਬਾਤ ਦੇ ਉੱਤੇ?
ਸਾਡੇ ਵੱਲੋਂ ਕੋਈ ਫੁੱਲ ਸਟਾਪ ਨਹੀਂ ਹੈਗਾ, ਇਹ ਸਰਕਾਰ ਨੇ ਤੈਅ ਕਰਨਾ।
ਮਤਲਬ ਜੇ ਟਵੀਟ ਦੇ ਵਿੱਚ ਪੰਧੇਰ ਸਾਹਿਬ ਲਿਖਿਆ ਹੁੰਦਾ ਐਮਐਸਪੀ ਦੀ ਗਾਰੰਟੀ, ਤਾਂ ਫਿਰ ਤੁਸੀਂ ਗੱਲਬਾਤ ਦੇ ਲਈ ਰਾਜ਼ੀ ਸੀ?
ਬਿਲਕੁਲ, ਐਮਐਸਪੀ ਗਰੰਟੀ ਕਾਨੂੰਨ ਦੇ ਹੱਲ ਲਈ ਚਰਚਾ ਵਿਚਾਰ ਕਰਾਂਗੇ। ਅਸੀਂ ਨਹੀਂ ਕਹਿੰਦੇ ਸੀ ਉਹ ਚਰਚਾ 'ਚ ਗਾਂਹ ਨਿਬੜਦਾ ਹੱਲ ਹੁੰਦਾ ਕਿ ਨਹੀਂ ਹੁੰਦਾ। ਤੁਹਾਡਾ ਏਜੰਡਾ ਤੇ ਤੈਅ ਹੋ ਜਾਂਦਾ ਨਾ ਵੀ ਆਹ ਏਜੰਡਾ ਆ, ਬਾਕੀ ਮੰਗਾਂ ਦਾ ਆਹ ਏਜੰਡਾ।
ਠੀਕ ਹੈ।
ਜਿਹੜੀ ਲਹਿਰ ਦੇ ਵਿੱਚ ਜਿਹੜੇ ਆਗੂਆਂ ਨੂੰ ਤੁਹਾਡੇ ਮੀਡੀਆ ਪਰਸਨ ਜਾਂ ਕੁਝ ਜਿਹੜੇ ਹਲਕਿਆਂ 'ਚ ਗੱਲਾਂ ਹੋ ਰਹੀਆਂ, ਉਹਨਾਂ ਨੇ ਉਹਨੂੰ ਅਗਵਾਈ ਕਰਤਾ ਮੰਨਿਆ ਹੋਵੇ, ਇਹ ਬਹੁਤ ਵੱਡੀ ਗੱਲ ਆ।
ਜੀ, ਹੂੰ ਹੂੰ
ਜਦੋਂ ਕੋਈ ਨਵੇਂ ਆਗੂ ਸਥਾਪਿਤ ਹੁੰਦੇ ਨੇ, ਲਹਿਰ ਨੂੰ ਕੋਈ ਨਵੀਂ ਲਹਿਰ ਉੱਠਦੀ ਹੈ, ਨਵੀਂ ਚੀਜ਼ਾਂ, ਉਹਨਾਂ ਨੂੰ ਉਹਨਾਂ ਦੀ ਸਥਾਪਤੀ ਨੂੰ ਕਬੂਲਣ 'ਚ ਵੀ ਸਾਰਿਆਂ ਨੂੰ ਸਮੱਸਿਆ ਆਉਂਦੀ ਆ, ਚਾਹੇ ਕਿਸੇ ਹੱਦ ਤੱਕ ਕੋਈ ਬੁੱਧੀਜੀਵੀ ਤਬਕਾ, ਚਾਹੇ ਮੀਡੀਆ ਪਰਸਨਸ ਨੇ।
ਹੂੰ ਹੂੰ ਜੀ।
ਠੀਕ ਆ, ਜਦੋਂ ਕੰਮ ਕਰਾਂਗੇ, ਕੰਮ ਦੇ ਵਿੱਚੋਂ ਸਫਲਤਾ ਮਿਲੂਗੀ, ਫਿਰ ਭਰੋਸਾ ਵੀ ਵੱਜੂਗਾ।
ਹੂੰ ਹੂੰ
ਇਹ ਸਵਾਲ ਆਉਣੇ ਸੀ ਸਾਡੇ ਲਈ।
ਹੂੰ
ਕਿਸਾਨ ਜਥੇਬੰਦੀਆਂ ਦੇ ਵੱਲੋਂ WTO ਦਾ ਵਿਰੋਧ ਕੀਤਾ ਗਿਆ ਹੈ। ਮੋਰਚੇ ਦਾ ਕਹਿਣਾ ਹੈ ਕਿ ਭਾਰਤ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਚੋਂ ਬਾਹਰ ਆਵੇ। ਵਰਲਡ ਟ੍ਰੇਡ ਆਰਗੇਨਾਈਜੇਸ਼ਨ ਭਾਰਤ ਲਈ ਹਾਨੀਕਾਰਕ ਹੈ। ਯੂਰਪ ਤੇ ਭਾਰਤ ਦੇ ਕਿਸਾਨਾਂ ਤੇ ਇੱਕ ਨੀਤੀ ਨਹੀਂ ਹੋ ਸਕਦੀ। ਅਮਰੀਕਾ ਤੇ ਯੂਰਪ 'ਚ ਬਹੁਤ ਵੱਡੇ ਕਿਸਾਨ ਨੇ। ਭਾਰਤ ਵੀ ਵੱਡੀ ਆਬਾਦੀ ਖੇਤਾਂ ਤੇ ਖੇਤੀ ਤੇ ਨਿਰਭਰ ਹੈ। ਤੇ ਇਸ ਦੇ ਵਿਚਾਲੇ ਮੋਰਚੇ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਕਿਤੇ ਨਾ ਕਿਤੇ ਮੰਗ ਕੀਤੀ ਜਾ ਰਹੀ ਹੈ ਕਿ WTO ਚੋਂ ਭਾਰਤ ਨੂੰ ਬਾਹਰ ਕੀਤਾ ਜਾਏ। ਭਾਰਤ ਤੇ ਯੂਰਪ 'ਚ ਜੋ ਕਿਸਾਨ ਵਸਦੇ ਨੇ, ਉਹ ਕਾਫੀ ਵੱਡੇ ਕਿਸਾਨ ਨੇ ਤੇ ਅਮਰੀਕਾ ਤੇ ਯੂਰਪ ਦੀ ਤੁਲਨਾ ਭਾਰਤ ਦੇ ਕਿਸਾਨਾਂ ਨਾਲ ਨਹੀਂ ਕੀਤੀ ਜਾ ਸਕਦੀ।
WTO ਦਾ ਉਦੇਸ਼ ਕੀ ਆ? WTO ਦਾ ਉਦੇਸ਼ ਹੈ ਵੀ ਕਿਸਾਨੀ ਤੇ ਸਬਸਿਡੀ ਖਤਮ ਕਰਨੀ, ਤੇ ਦੂਜੇ ਪਾਸੇ ਅਮਰੀਕਾ ਥਰੂ ਗ੍ਰੀਨ ਬਾਕਸ ਆਪਦੇ ਕਿਸਾਨਾਂ ਨੂੰ ਹਜ਼ਾਰਾਂ ਡਾਲਰ ਸਬਸਿਡੀ ਦੇ ਰਿਹਾ ਹੈਗਾ। ਇੱਕ ਬੰਨੇ ਅਮਰੀਕਾ 'ਚ, ਇੰਗਲੈਂਡ 'ਚ ਬਹੁਤ ਵੱਡੇ ਕਿਸਾਨ ਆ ਤੇ ਸਾਡੇ ਕਿਸਾਨ ਬਹੁਤ ਛੋਟੇ ਆ। ਅਮਰੀਕਾ 'ਚ ਲਗਭਗ 2% ਕਿਸਾਨ ਆ, ਯੂਰਪ ਵਿੱਚ 1.5% ਕਿਸਾਨ ਹੈ ਤੇ ਸਾਡੇ 60,000 ਕਰੋੜ ਕਿਸਾਨ ਹੈਗੇ ਆ। ਇੰਨੇ ਕਿਸਾਨਾਂ ਨੂੰ, ਐਡੇ ਛੋਟੇ ਕਿਸਾਨਾਂ ਨੂੰ ਵੱਡੇ ਕਿਸਾਨਾਂ ਨਾਲ ਕੰਪੇਅਰ ਕਰਨਾ ਇਹ ਸੰਭਵ ਨਹੀਂ ਗਾ। ਇਸ ਕਰਕੇ ਇਹ ਪਾਲਿਸੀ ਵਿਸ਼ੇਸ਼ ਤੌਰ ਤੇ ਭਾਰਤ ਲਈ ਬਹੁਤ ਹਾਨੀਕਾਰਕ ਹੈ। ਭਾਰਤ ਅਗਰ ਉਸ ਪਾਲਿਸੀ ਤੇ ਚੱਲੂਗਾ ਤੇ ਨਾ ਸਾਡਾ ਦੇਸ਼ ਤਰੱਕੀ ਕਰ ਸਕਦਾ, ਨਾ ਕਿਸਾਨ, ਨਾ ਮਜ਼ਦੂਰ। ਇਹ ਸਾਡੇ ਨਾਲ ਆਤਮਘਾਤੀ ਹੋਏਗਾ। ਇਹਦੇ ਨਾਲ ਹੀ ਨਾਲ ਇਸ ਸਾਲ ਦਾ ਆંકੜਾ ਵੇਖੀਏ ਤਾਂ ਆਪਾਂ 85,000 ਕਰੋੜ ਦੀਆਂ ਦਾਲਾਂ ਇੰਪੋਰਟ ਕੀਤੀਆਂ, 1.25 ਲੱਖ ਕਰੋੜ ਦਾ ਪਾਮ ਆਇਲ ਇੰਪੋਰਟ ਕੀਤਾ। ਤੇ 1965 ਵਿੱਚ ਜਦੋਂ ਸਾਡੇ ਦੇਸ਼ ਵਿੱਚ ਖਾਣ ਦਾ ਅੰਨ ਹੈ ਨਹੀਂ ਸੀਗਾ, 2 ਸਾਲਾਂ ਦੇ ਵਿੱਚ ਵਿੱਚ ਅਸੀਂ ਦੇਸ਼ ਨੂੰ ਅੰਨ ਦੇ ਸੰਕਟ ਤੋਂ ਬਾਹਰ ਕੱਢਤਾ ਸੀਗਾ। ਸਰਕਾਰ ਸਾਨੂੰ ਦੱਸੇ ਕੀ ਚੀਜ਼ ਚਾਹੀਦੀ ਆ, ਸਾਨੂੰ ਦੱਸੇ, ਅਸੀਂ ਸਰਕਾਰ ਨੂੰ ਉਹੀ ਚੀਜ਼ ਪੂਰੀ ਕਰਕੇ ਦੇਵਾਂਗੇ। ਸਰਕਾਰ ਨੂੰ ਬਾਹਰੋਂ ਮੰਗਾਉਣ ਦੀ ਲੋੜ ਨਹੀਂ ਗੀ। ਭਾਰਤ ਦਾ ਕਿਸਾਨ ਇੰਨਾ ਸਕਸ਼ਮ ਹੈਗਾ। ਇਹਦੇ ਨਾਲ ਹੀ ਨਾਲ
वर्ल्ड ट्रेड ऑर्गेनाइजेशन है, विश्व व्यापार संधि। और सबसे बड़ी बात यह है कि इसमें दुनिया में व्यापार करने के लिए ये संधि है। अब ये चाहते हैं कि एक पिंजरे के अंदर भारत का किसान और भारत बंद कर दे कि हम लेन देन से बंद कर दिया जाए। अगर हम कुछ लेते हैं, कुछ देते हैं। और अब सबसे बड़ी बात यह है कि खेती के अंदर सबसे ज्यादा टेक्नोलॉजी की जरूरत है। ये चाहते हैं कि इस देश को पिंजरा बना दिया जाए कि हिंदुस्तान का किसान प्रतिस्पर्धा में ना आए, बाजार में नहीं जाए, अपनी मांगों का आदान प्रदान हो। आप बताओ, अगर WTO को बंद कर तो ये जो रक्षा क्षेत्र की है, इतनी बड़ी बड़े सौदे हो रहे हैं, तो वो भी बंद हो जाएंगे, और भी टेक्नोलॉजी की बंद है।
ਦੇਸ਼ ਭਰ 'ਚ ਐਸਕੇਐਮ ਦੇ ਵੱਲੋਂ ਟਰੈਕਟਰ ਮਾਰਚ ਕੱਲ੍ਹ ਕੀਤਾ ਗਿਆ ਸੀਗਾ। ਸਟੇਟ ਅਤੇ ਨੈਸ਼ਨਲ ਹਾਈਵੇਜ਼ ਨੂੰ ਜਾਮ ਕੀਤਾ ਗਿਆ ਸੀ। ਟਰੈਕਟਰ ਮਾਰਚ ਹਾਈਵੇ ਕਿਨਾਰੇ ਜੋ ਕਿਸਾਨ ਦੇ ਵੱਲੋਂ ਚੇਨ ਬਣਾਈ ਗਈ ਸੀ ਕਿ ਦੱਸ ਕੇ ਹਾਈਵੇ ਕਿਨਾਰੇ ਟਰੈਕਟਰਾਂ ਦੀ ਵਜ੍ਹਾ ਦੇ ਕਰਕੇ ਸੜਕਾਂ ਤੇ ਲੰਬੇ ਜਾਮ ਵੀ ਲੱਗ ਗਏ ਸੀ। ਐਮਐਸਪੀ ਸਮੇਤ ਕਈ ਮੰਗਾਂ ਨੂੰ ਲਾਗੂ ਕਰਨ ਦੀ ਮੰਗ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤੁਹਾਨੂੰ 8 ਵੱਖ-ਵੱਖ ਤਸਵੀਰਾਂ ਵਿਖਾ ਰਹੇ ਹਾਂ। ਪੰਜਾਬ ਦੀਆਂ ਤਸਵੀਰਾਂ ਨੇ ਮੋਹਾਲੀ, ਸੰਗਰੂਰ, ਬਠਿੰਡਾ, ਮੁਕਤਸਰ ਸਾਹਿਬ, ਪਠਾਨਕੋਟ, ਪਟਿਆਲਾ, ਰਾਜਪੁਰਾ, ਤਰਨਤਾਰਨ, ਜਿੱਥੇ ਕਿ ਐਸਕੇਐਮ ਦੇ ਵੱਲੋਂ ਟਰੈਕਟਰ ਮਾਰਚ ਕੀਤਾ ਗਿਆ। ਸਟੇਟ ਅਤੇ ਨੈਸ਼ਨਲ ਹਾਈਵੇਜ਼ ਤੇ ਲੰਬੀ ਚੇਨ ਕਿਸਾਨਾਂ ਦੇ ਵੱਲੋਂ ਕਿਤੇ ਨਾ ਕਿਤੇ ਬਣਾਈ ਗਈ, ਰੋਸ ਜ਼ਾਹਰ ਕੀਤਾ ਗਿਆ। ਕੇਂਦਰ ਦੇ ਵੱਲੋਂ ਮੰਗ ਕੀਤੀ ਗਈ ਕਿ ਐਮਐਸਪੀ ਤੇ ਕਾਨੂੰਨੀ ਗਾਰੰਟੀ ਬਣਾਈ ਜਾਏ। ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤੇ ਐਸਕੇਐਮ ਦੇ ਵੱਲੋਂ ਬਲੈਕ ਡੇ ਵੀ ਮਨਾਇਆ ਗਿਆ ਸੀਗਾ। ਕੱਲ੍ਹ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਕਿ ਵੱਖ-ਵੱਖ ਥਾਈਂ ਪੰਜਾਬ 'ਚ, ਇਨਫੈਕਟ ਪੂਰੇ ਦੇਸ਼ 'ਚ ਹੀ ਟਰੈਕਟਰ ਮਾਰਚ ਕਿਸਾਨਾਂ ਦੇ ਵੱਲੋਂ ਕੱਢਿਆ ਗਿਆ। ਗੱਲ ਕਰਾਂਗੇ ਸੰਗਰੂਰ ਦੀ। ਸੰਗਰੂਰ 'ਚ ਵੀ ਕਿਸਾਨਾਂ ਦੇ ਵੱਲੋਂ ਵੱਡਾ ਟਰੈਕਟਰ ਮਾਰਚ ਕੱਢਿਆ ਗਿਆ। ਕਰੀਬ 40 ਕਿਲੋਮੀਟਰ ਲੰਬਾ ਆ ਟਰੈਕਟਰ ਮਾਰਚ ਸੀਗਾ। ਬੀਕੇਯੂ ਉਗਰਾਹਾਂ ਦੇ ਵੱਲੋਂ ਮਹਿਲਾ ਪਿੰਡ ਤੋਂ ਖਨੌਰੀ ਤੱਕ ਆ ਮਾਰਚ ਕੱਢਿਆ ਗਿਆ। WTO ਦਾ 20 ਫੁੱਟ ਉੱਚਾ ਪੁਤਲਾ ਵੀ ਸਾੜਿਆ ਗਿਆ। ਹਾਲਾਂਕਿ ਕਿਸਾਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜੋ ਭਾਰਤ ਹੈ ਉਸ ਨੂੰ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਤੋਂ ਬਾਹਰ ਕੀਤਾ ਜਾਏ। ਰਾਵਣ ਦੇ ਪੁਤਲੇ ਵਾਂਗ ਪਟਾਕੇ ਪਾ ਕੇ ਆ ਜੋ ਪੁਤਲਾ ਹੈ WTO ਦਾ ਆ ਸਾੜਿਆ ਗਿਆ। ਤੇ ਕੱਲ੍ਹ ਦੀਆਂ ਤਸਵੀਰਾਂ ਨੂੰ ਵੇਖਿਆ ਜਾ ਸਕਦਾ ਹੈ ਕਿ ਲੰਬੀ ਕਤਾਰ ਨਜ਼ਰ ਆ ਰਹੀ ਹੈ ਦੂਰ ਦੂਰ ਤੱਕ, ਜਿੱਥੇ ਕਿ ਨਜ਼ਰ ਘੁਮਾਈ ਸਕੀਏ ਤੇ ਟਰੈਕਟਰਾਂ ਦੀ ਲੰਬੀ ਕਤਾਰ ਵੇਖੀ ਜਾ ਸਕਦੀ ਹੈ। ਐਸਕੇਐਮ ਦੇ ਵੱਲੋਂ ਸੰਗਰੂਰ ਦੀਆਂ ਤਸਵੀਰਾਂ, ਜਿੱਥੇ ਕਿ ਟਰੈਕਟਰ ਮਾਰਚ ਕੱਢਿਆ ਗਿਆ। ਮੰਗ ਕੀਤੀ ਜਾ ਰਹੀ ਹੈ ਕਿ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਚੋਂ ਭਾਰਤ ਨੂੰ ਬਾਹਰ ਕੱਢਿਆ ਜਾਏ। ਭਾਰਤ ਦੇ ਕਿਸਾਨਾਂ ਦੀ ਤੁਲਨਾ ਅਮਰੀਕਾ ਤੇ ਯੂਰਪ ਦੇ ਕਿਸਾਨਾਂ ਦੇ ਨਾਲ ਨਹੀਂ ਕੀਤੀ ਜਾ ਸਕਦੀ। ਇਸ ਦੇ ਵਿਚਾਲੇ 20 ਫੁੱਟ ਉੱਚਾ ਪੁਤਲਾ WTO ਦਾ ਸਾੜਿਆ ਗਿਆ ਬੀਕੇਯੂ ਉਗਰਾਹਾਂ ਦੇ ਵੱਲੋਂ।
ਦੇਖੋ, ਸ਼ੁਭਕਰਨ ਦੀ ਮੌਤ ਹੋਈ ਹੈ ਜਿਹੜੀ ਬਹੁਤ ਦੁੱਖ ਭਰੀ ਮੌਤ ਹੋਈ ਹੈ। ਦੋ ਭੈਣਾਂ ਦਾ ਭਾਈ ਚਲਿਆ ਗਿਆ ਤੇ ਸਰਕਾਰ ਦੇ ਜ਼ਬਰ ਨਾਲ ਚਲਿਆ ਗਿਆ। ਸ਼ਹੀਦੀਆਂ ਪਹਿਲਾਂ ਵੀ ਲੋਕਾਂ ਦੀਆਂ ਬਹੁਤ ਪਈਆਂ ਨੇ। ਸਿਰ ਦੇ ਵਿੱਚ ਦੀ ਗੋਲੀ ਕੱਢਣਾ, ਅਸੀਂ ਕੇਂਦਰ ਸਰਕਾਰ ਦੀ ਤੇ ਖੱਟੜ ਸਰਕਾਰ ਦੀ ਬਹੁਤ ਜ਼ੋਰ ਨਾਲ ਨਿੰਦਿਆ ਕਰਦੇ ਹਾਂ ਵੀ ਐਸ ਲੋਟ ਜੇ ਤੁਸੀਂ ਆਪਦੇ ਦੇਸ਼ ਦੇ ਨੌਜਵਾਨ ਗੱਭਰੂਆਂ ਨੂੰ ਮਾਰਨ ਲੱਗੇ, ਕਿਹਦੇ ਸਿਰ ਤੇ ਰਾਜ ਕਰੋਗੇ ਤੁਸੀਂ?
ਹਰਿਆਣਾ ਦੇ ਵੱਖ-ਵੱਖ ਥਾਵਾਂ 'ਚ ਵੀ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ। ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਸਾਹਮਣੇ ਆਈਆਂ ਟਰੈਕਟਰ ਮਾਰਚ ਦੀਆਂ। ਦਾਦਰੀ, ਕਰਨਾਲ, ਸੋਨੀਪਤ, ਪਾਣੀਪਤ ਤੋਂ ਵੱਖ-ਵੱਖ ਤਸਵੀਰਾਂ ਨੇ ਜੋ ਉਹ ਟਰੈਕਟਰ ਮਾਰਚ ਦੀਆਂ ਸਾਹਮਣੇ ਆਈਆਂ। ਤੇ ਚਾਰ ਵੱਖ-ਵੱਖ ਤਸਵੀਰਾਂ ਤੁਸੀਂ ਆਪਣੇ ਟੀਵੀ ਸਕਰੀਨ ਤੇ ਵੇਖ ਪਾ ਰਹੇ ਹੋ। ਹਰਿਆਣਾ ਦੀਆਂ ਤਸਵੀਰਾਂ ਨੇ, ਦਾਦਰੀ, ਕਰਨਾਲ, ਸੋਨੀਪਤ, ਪਾਣੀਪਤ ਦੀਆਂ ਤਸਵੀਰਾਂ ਨੇ, ਜਿੱਥੇ ਕਿ ਐਸਕੇਐਮ ਦੇ ਵੱਲੋਂ ਕੱਲ੍ਹ ਐਲਾਨ ਕੀਤਾ ਗਿਆ ਸੀਗਾ ਕਿ 26 ਫਰਵਰੀ ਨੂੰ ਟਰੈਕਟਰ ਮਾਰਚ ਕੀਤਾ ਜਾਏਗਾ, ਰੋਸ ਜ਼ਾਹਰ ਕੀਤਾ ਜਾਏਗਾ। ਇਸ ਦੇ ਵਿਚਾਲੇ ਵੱਡੀ ਤਾਦਾਦ 'ਚ ਕਿਸਾਨਾਂ ਨੇ ਇਸ ਟਰੈਕਟਰ ਮਾਰਚ ਹਿੱਸਾ ਲਿਆ। ਆ ਤਸਵੀਰਾਂ ਨੇ ਹਰਿਆਣਾ ਦੀਆਂ, ਜਿੱਥੇ ਕਿ ਟਰੈਕਟਰ ਮਾਰਚ ਕੱਢਿਆ ਗਿਆ ਕਿਸਾਨਾਂ ਦੇ ਵੱਲੋਂ।